Tulewal ਬਾਈ ਦਾ ਨੁਕਰਾ ਸਾਨੀ ਘੋੜਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ?
ਠੀਕ ਠਾਕ ਬਾਈ ਜੀ। ਬਾਈ ਤੁਹਾਡਾ ਸਵਾਗਤ ਹੈ ਜੀ ਸਾਡੇ ਨਾਭਾ ਵਿਖੇ ਪਹੁੰਚਣ ਤੇ।
ਵਧੀਆ, ਹਾਂਜੀ, ਧੰਨਵਾਦ ਬਾਈ ਜੀ ਬਹੁਤ ਬਹੁਤ।
ਤੁਸੀਂ ਘੋੜਿਆਂ ਦਾ ਮੇਲਾ ਦਿਖਾ ਰਹੇ ਹੋ ਬਾਈ ਜੀ, ਦਿਲ ਦੀਆਂ ਗਹਿਰਾਈਆਂ 'ਚ ਤੁਹਾਡਾ ਸਵਾਗਤ ਕਰਦੇ ਹਾਂ ਵੀਰੇ ਆਉਣ ਦਾ ਜੀ।
ਹਾਂਜੀ ਹਾਂਜੀ, ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ ਜੀ। ਇਹ ਆਪਣਾ ਸਟੈਲੀਅਨ ਆ ਗਿਆ ਰਣ ਸਿੰਘ ਜੀ।
ਹਾਂਜੀ ਬਾਈ, ਆਪਣਾ ਨੁਕਰਾ ਸਾਨੀ ਘੋੜਾ ਜੀ ਰਣ ਸਿੰਘ, ਅਰਜਨ ਰੌਲੀ ਦਾ ਪੁੱਤ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ, ਬਹੁਤ ਸੋਹਣਾ ਘੋੜਾ ਵੀਰੇ ਤੁਹਾਡਾ।
ਹਾਂਜੀ ਜ਼ਰੂਰ ਬਾਈ, ਮਾਲਕ ਨੇ ਚਲੋ ਬਹੁਤ ਮਿੱਠੀ ਪਿਆਰੀ ਦਾਤ ਦਿੱਤੀ ਹੈ ਜੀ ਆਪਾਂ ਨੂੰ ਇਹ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ।
ਹਾਂਜੀ
ਤੇ ਵੀਰੇ ਇਹਦੇ ਪਿੱਤਲ ਦੀ ਲਗਾਮ ਕਿਉਂ ਲਾਈ ਹੈ ਤੁਸੀਂ?
ਪਿੱਤਲ ਵੀਰੇ ਤੁਹਾਨੂੰ ਪਤਾ ਹੀ ਆ, ਆਪਣੇ ਜਿਹੜੇ ਪੁਰਾਣੇ ਆਪਾਂ ਸਮਿਆਂ ਦੀ ਗੱਲ ਕਰੀਏ ਨਾ, ਆਪਾਂ ਪਿੱਤਲ ਦੇ ਭਾਂਡਿਆਂ 'ਚ ਰੋਟੀ ਖਾਂਦੇ ਸੀਗੇ ਤੇ ਪਿੱਤਲ ਬਹੁਤ ਚੰਗਾ, ਕੋਈ ਵੀ ਚੀਜ਼ ਆ, ਕੋਈ ਬਰਤਨ ਆ, ਕੁਛ ਆ, ਉਹ ਜਦ ਆਪਾਂ ਮੂੰਹ ਨੂੰ ਲਾਉਂਦੇ ਤਾਂ ਕੁਛ ਨਾ ਕੁਛ ਖੁਰ ਕੇ ਅੰਦਰ ਜਾਂਦਾ, ਉਹ ਸ਼ੁੱਧ ਮੰਨਦੇ ਆਪਾਂ ਇਹ ਚੀਜ਼ ਨੂੰ, ਪਿੱਤਲ ਨੂੰ ਵੀਰੇ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਆਮ ਹੁਣ ਜਿਵੇਂ ਆਪਾਂ ਸਟੀਲ ਦੇ ਭਾਂਡਿਆਂ 'ਚ ਰੋਟੀ ਖਾਣ ਲੱਗੇ ਬਾਈ, ਸਟੀਲ ਅੰਦਰ ਜਾਂਦੀ ਆ, ਜਿਵੇਂ ਲੋਕ ਬਿਮਾਰੀਆਂ ਦੇ ਸ਼ਿਕਾਰ ਹੋ ਗਏ।
ਹਾਂਜੀ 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 ਹਾਂਜੀ
ਜਦੋਂ ਪਿੱਤਲ ਦੇ ਭਾਂਡਿਆਂ 'ਚ ਰੋਟੀ ਖਾਂਦੇ ਸੀ ਤਾਂ ਲੋਕਾਂ ਦੇ ਸਰੀਰ ਵੀ ਤੰਦਰੁਸਤ ਸੀ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਪਿੱਤਲ ਦੀ ਲਗਾਮ ਘੋੜੇ ਦੇ ਮੂੰਹ 'ਚ ਹੋਵੇ ਤਾਂ ਬਹੁਤ ਸ਼ੁੱਧ ਆ। ਮੈਂ ਸਗੋਂ ਇਸ ਵਾਰ ਖੁਰੀ ਵੀ ਲਵਾਈ ਆ ਪਿੱਤਲ ਦੀ, ਮੈਨੂੰ ਬਹੁਤ ਚੰਗੀ ਲੱਗੀ ਬਾਈ।
ਅੱਛਾ, ਆ ਜਾਓ ਮਿੱਤਰੋ, ਦਿਖਾ ਦਿੰਦੇ ਹਾਂ ਤੁਹਾਨੂੰ ਖੁਰੀ ਵੀ।
ਹਾਂਜੀ ਹਾਂਜੀ ਬਾਈ। ਤੇ ਇੱਕ ਤਾਂ ਇਹ ਜਿਵੇਂ ਬਿਲਕੁਲ ਸੋਨੇ ਦੀ ਲੁੱਕ ਦਿੰਦੀ ਆ, ਕਿਉਂਕਿ ਬਾਈ ਆਪਾਂ ਨੂੰ ਦਿਲੋਂ ਰੱਖੇ ਹੋਇਆ ਘੋੜੇ, ਮਾਲਕ ਨੇ ਪਰਮਾਤਮਾ ਨੇ ਬਹੁਤ ਸੋਹਣੇ ਆਪਾਂ ਨੂੰ ਜਾਨਵਰ ਬਖਸ਼ਿਆ ਹਨਾ।
ਹਾਂਜੀ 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 ਹਾਂਜੀ,
ਤੇ ਜਿੰਨੇ ਜੋਗੇ ਹੈਗੇ ਆ ਬਾਈ, ਵੱਧ ਤੋਂ ਵੱਧ ਜਿਵੇਂ ਬੰਦੇ ਨੂੰ ਸ਼ੌਕ ਹੁੰਦਾ ਵੀ ਮੈਂ ਐਡੀਡਾਸ ਦੀ ਕਦੇ ਟੀ-ਸ਼ਰਟ ਪਾਵਾਂ, ਬੂਟ ਪਾਵਾਂ, ਤੇ ਉਵੇਂ ਮੈਨੂੰ ਸ਼ੌਕ ਆ ਵੀ ਮੇਰੇ ਘੋੜੇ ਦੇ ਪਿੱਤਲ ਦੀ ਖੁਰੀ ਲੱਗੀ ਹੋਵੇ, ਪਿੱਤਲ ਦੀ ਤੇ ਮੈਂ ਲਗਾਮ ਪਾਵਾਂ ਵੀਰੇ।
ਸਹੀ ਗੱਲ ਆ ਬਾਈ, ਸਹੀ ਗੱਲ ਆ ਜੀ। ਹਾਂਜੀ ਹਾਂਜੀ, ਸਹੀ ਗੱਲ ਆ ਬਾਈ। ਬਾਕੀ ਰੱਖਣੇ ਵੀ ਬਾਈ ਪੁੱਤਾਂ ਵਾਂਗੂ ਹੀ ਪੈਂਦੇ ਆ ਨਾ, ਜਦੋਂ ਮਹਾਰਾਜ ਦਾਤਾ ਦਿੰਦਾ ਜੀ।
ਪੁੱਤਾਂ ਬਿਲਕੁਲ ਬਾਈ, ਇਹ ਦੇਖੋ ਹੈ ਤਾਂ ਸ਼ੌਕ ਆ ਬਾਈ, ਚਲੋ ਮਾਲਕ ਦੀ ਮਿਹਰ ਆ ਬਾਈ, ਅਸੀਂ ਸ਼ੌਕ ਲੱਗਿਆ ਸਾਡਾ, ਹੌਲੀ ਹੌਲੀ ਮਹਾਰਾਜ ਨੇ ਕਿੱਤਾ ਵੀ ਬਣਾਤਾ।
ਹਾਂਜੀ
ਉਹ ਕਿੱਤਾ ਤਾਂ ਬਣਿਆ ਕਿਉਂਕਿ ਜੇ ਆਪਾਂ ਪਹਿਲਾਂ ਬਿਜ਼ਨਸ ਸੋਚ ਲਈਏ ਨਾ ਬਾਈ, ਕਦੇ ਵਾਧਾ ਨਹੀਂ ਕਰਦੇ ਘੋੜੇ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ।
ਤੇ ਸ਼ੌਕ ਨਾਲ ਰੱਖੋਗੇ, ਦਿਲ 'ਚ ਸ਼ੌਕ ਹੋਊ, ਘੋੜਾ ਤੁਹਾਡੇ ਸਾਹਮਣੇ ਖੜਾ ਹੋਊਗਾ ਨਾ, ਤਾਂ ਤੁਹਾਨੂੰ ਤਾਂ ਪਤਾ ਲੱਗ ਜੂ ਵੀ ਮੇਰਾ ਘੋੜਾ ਤੰਦਰੁਸਤ ਆ ਜਾਂ ਮੇਰਾ ਘੋੜਾ ਬਿਮਾਰ ਆ ਬਾਈ।
ਹਾਂਜੀ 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 ਹਾਂਜੀ
ਠੀਕ ਹੈ ਨਾ? ਜਦੋਂ ਆਪਾਂ ਇਹਦੀ ਕੇਅਰ ਕਰਾਂਗੇ ਬਾਈ, ਆਪਣਾ ਘੋੜਾ ਬਿਮਾਰ ਠਮਾਰ ਨਹੀਂ ਹੋਊਗਾ, ਚੰਗਾ ਤੰਦਰੁਸਤ ਰਹੂਗਾ, ਫੇਰ ਇਹ ਆਪਾਂ ਨੂੰ ਕੁਛ ਬਾਈ ਦਿੰਦਾ ਘੋੜਾ ਜੀ।
ਹਾਂਜੀ, ਠੀਕ ਹੈ ਜੀ। ਤੇ ਕਿੰਨੀ ਹਾਈਟ ਹੋ ਗਈ ਵੀਰੇ ਆਪਣੇ ਰਣ ਸਿੰਘ ਦੀ?
ਹਾਈਟ ਬਾਈ ਇਹਦੀ 64.5 ਇੰਚ ਹੈ ਜੀ।
64.5 ਇੰਚ ਜੀ। ਤੇ ਉਮਰ ਕਿੰਨੀ ਹੋ ਗਈ ਵੀਰੇ?
ਹਾਂਜੀ ਬਾਈ, ਉਮਰ ਇਹਦੀ 5.75 ਸਾਲ ਹੋ ਗਈ ਜੀ।
ਠੀਕ ਹੈ ਜੀ। ਤੇ ਬੱਚੇ ਆ ਗਏ ਰਿਜ਼ਲਟ ਵੀਰੇ ਦੇ?
ਬੱਚੇ ਆ ਗਏ ਵੀਰੇ ਆਪਣੇ ਕੋਲ, ਸਾਲ ਕੁ ਹੋਇਆ ਘੋੜਾ ਇਹਨੂੰ ਜੀ, ਤੇ ਇਹਦੇ 11 ਬੱਚੇ ਆ ਗਏ, 11 ਦੇ 11 ਬੱਚੇ ਬਿਲਕੁਲ ਸਪੌਟਲੈਸ ਆਇਆ।
ਅੱਛਾ ਜੀ,
ਆਪ ਵੀ ਘੋੜਾ ਵੀਰੇ ਇਹ ਨੈਚੁਰਲ ਸਪੌਟਲੈਸ ਹੈ ਜੀ ਘੋੜਾ।
ਠੀਕ ਹੈ ਜੀ। ਹਾਂਜੀ ਹਾਂਜੀ, ਉਹ ਬਹੁਤ ਸੋਹਣਾ ਘੋੜਾ ਦੇਖ ਲਿਆ ਵੀਰੇ ਸਾਰਾ ਜੀ।
ਹਾਂ ਹਾਂਜੀ ਹਾਂਜੀ ਬਾਈ,
ਤੇ ਮਾਲਕ ਨੂੰ ਲੰਮੀਆਂ ਉਮਰਾਂ ਦੇਵੇ ਵੀਰੇ, ਤੰਦਰੁਸਤੀ ਦੇਵੇ।
Thank you ਬਾਈ, ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਵੀਰੇ, Thank you.
ਠੀਕ ਹੈ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਜੀ। ਠੀਕ ਹੈ ਜੀ।